ਉਹ ਸੁਨਿਆਰੇ ਦੀ ਦੁਕਾਨ ਤੇ ਆਈ ਇਹ ਬੀਬੀ ਕਿਵੇਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਵੱਡੀ ਵਾਰਦਾਤ ਕਰਨ ਨੂੰ ਫਿਰਦੀ ਸੀ, ਪਰ ਉੱਧਰ ਹੀ ਬੰਦੇ ਦੇ ਵੱਲੋਂ ਵੀ ਅੱਗੋਂ ਵੱਡਾ ਕਾਂਡ ਕਰ ਦਿੱਤਾ ਗਿਆ। ਜਿਵੇਂ ਇਸ ਦੇ ਵੱਲੋਂ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ ਤਾਂ ਅੱਗੋਂ ਉਸ ਦੇ ਵੱਲੋਂ ਵੀ ਥੱਪੜਾਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ। ਵੇਖੋ, ਸੁਨਿਆਰੇ ਦੀ ਦੁਕਾਨ ਤੇ ਵੱਡਾ ਕਾਂਡ ਕਰਨ ਪਹੁੰਚੀ ਇਸ ਬੀਬੀ ਜਿਸ ਨੇ ਮੂੰਹ ਬੰਨਿਆ ਹੋਇਆ ਸੀ, ਪਰ ਜਿਵੇਂ ਅੱਖਾਂ ਦੇ ਵਿੱਚ ਸੁਨਿਆਰੇ ਦੀ ਮਿਰਚਾਂ ਪਾਉਂਦੀ ਹੈ ਤਾਂ ਅੱਗੋਂ ਸੁਨਿਆਰਾ ਵੀ ਇਸ ਨੂੰ ਦਬੋਚ ਲੈਂਦਾ ਹੈ ਤੇ ਥੱਪੜ ਤੇ ਥੱਪੜ ਸਿੱਟਣੇ ਸ਼ੁਰੂ ਕਰ ਦਿੰਦਾ ਹੈ। ਉਹ ਸੁਨਿਆਰੇ ਦੀ ਦੁਕਾਨ ਤੇ ਆਈ ਇਹ ਬੀਬੀ ਕਿਵੇਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਵੱਡੀ ਵਾਰਦਾਤ ਕਰਨ ਨੂੰ ਫਿਰਦੀ ਸੀ, ਪਰ ਉੱਧਰ ਹੀ ਬੰਦੇ ਦੇ ਵੱਲੋਂ ਵੀ ਅੱਗੋਂ ਵੱਡਾ ਕਾਂਡ ਕਰ ਦਿੱਤਾ ਗਿਆ। ਜਿਵੇਂ ਇਸ ਦੇ ਵੱਲੋਂ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ ਤਾਂ ਅੱਗੋਂ ਉਸ ਦੇ ਵੱਲੋਂ ਵੀ ਥੱਪੜਾਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ। ਵੇਖੋ, ਸੁਨਿਆਰੇ ਦੀ ਦੁਕਾਨ ਤੇ ਵੱਡਾ ਕਾਂਡ ਕਰਨ ਪਹੁੰਚੀ ਇਸ ਬੀਬੀ ਜਿਸ ਨੇ ਮੂੰਹ ਬੰਨਿਆ ਹੋਇਆ ਸੀ, ਪਰ ਜਿਵੇਂ ਅੱਖਾਂ ਦੇ ਵਿੱਚ ਸੁਨਿਆਰੇ ਦੀ ਮਿਰਚਾਂ ਪਾਉਂਦੀ ਹੈ ਤਾਂ ਅੱਗੋਂ ਸੁਨਿਆਰਾ ਵੀ ਇਸ ਨੂੰ ਦਬੋਚ ਲੈਂਦਾ ਹੈ ਤੇ ਥੱਪੜ ਤੇ ਥੱਪੜ ਸਿੱਟਣੇ ਸ਼ੁਰੂ ਕਰ ਦਿੰਦਾ ਹੈ। ਉਹ ਸੁਨਿਆਰੇ ਦੀ ਦੁਕਾਨ ਤੇ ਆਈ ਇਹ ਬੀਬੀ ਕਿਵੇਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਵੱਡੀ ਵਾਰਦਾਤ ਕਰਨ ਨੂੰ ਫਿਰਦੀ ਸੀ, ਪਰ ਉੱਧਰ ਹੀ ਬੰਦੇ ਦੇ ਵੱਲੋਂ ਵੀ ਅੱਗੋਂ ਵੱਡਾ ਕਾਂਡ ਕਰ ਦਿੱਤਾ ਗਿਆ। ਜਿਵੇਂ ਇਸ ਦੇ ਵੱਲੋਂ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ ਤਾਂ ਅੱਗੋਂ ਉਸ ਦੇ ਵੱਲੋਂ ਵੀ ਥੱਪੜਾਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ। ਵੇਖੋ, ਸੁਨਿਆਰੇ ਦੀ ਦੁਕਾਨ ਤੇ ਵੱਡਾ ਕਾਂਡ ਕਰਨ ਪਹੁੰਚੀ ਇਸ ਬੀਬੀ ਜਿਸ ਨੇ ਮੂੰਹ ਬੰਨਿਆ ਹੋਇਆ ਸੀ, ਪਰ ਜਿਵੇਂ ਅੱਖਾਂ ਦੇ ਵਿੱਚ ਸੁਨਿਆਰੇ ਦੀ ਮਿਰਚਾਂ ਪਾਉਂਦੀ ਹੈ ਤਾਂ ਅੱਗੋਂ ਸੁਨਿਆਰਾ ਵੀ ਇਸ ਨੂੰ ਦਬੋਚ ਲੈਂਦਾ ਹੈ ਤੇ ਥੱਪੜ ਤੇ ਥੱਪੜ ਸਿੱਟਣੇ ਸ਼ੁਰੂ ਕਰ ਦਿੰਦਾ ਹੈ। ਉਹ ਸੁਨਿਆਰੇ ਦੀ ਦੁਕਾਨ ਤੇ ਆਈ ਇਹ ਬੀਬੀ ਕਿਵੇਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਵੱਡੀ ਵਾਰਦਾਤ ਕਰਨ ਨੂੰ ਫਿਰਦੀ ਸੀ, ਪਰ ਉੱਧਰ ਹੀ ਬੰਦੇ ਦੇ ਵੱਲੋਂ ਵੀ ਅੱਗੋਂ ਵੱਡਾ ਕਾਂਡ ਕਰ ਦਿੱਤਾ ਗਿਆ। ਜਿਵੇਂ ਇਸ ਦੇ ਵੱਲੋਂ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ ਤਾਂ ਅੱਗੋਂ ਉਸ ਦੇ ਵੱਲੋਂ ਵੀ ਥੱਪੜਾਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ। ਵੇਖੋ, ਸੁਨਿਆਰੇ ਦੀ ਦੁਕਾਨ ਤੇ ਵੱਡਾ ਕਾਂਡ ਕਰਨ ਪਹੁੰਚੀ ਇਸ ਬੀਬੀ ਜਿਸ ਨੇ ਮੂੰਹ ਬੰਨਿਆ ਹੋਇਆ ਸੀ, ਪਰ ਜਿਵੇਂ ਅੱਖਾਂ ਦੇ ਵਿੱਚ ਸੁਨਿਆਰੇ ਦੀ ਮਿਰਚਾਂ ਪਾਉਂਦੀ ਹੈ ਤਾਂ ਅੱਗੋਂ ਸੁਨਿਆਰਾ ਵੀ ਇਸ ਨੂੰ ਦਬੋਚ ਲੈਂਦਾ ਹੈ ਤੇ ਥੱਪੜ ਤੇ ਥੱਪੜ ਸਿੱਟਣੇ ਸ਼ੁਰੂ ਕਰ ਦਿੰਦਾ ਹੈ।
ਉਹ ਸੁਨਿਆਰੇ ਦੀ ਦੁਕਾਨ ਤੇ ਆਈ ਇਹ ਬੀਬੀ ਕਿਵੇਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਵੱਡੀ ਵਾਰਦਾਤ ਕਰਨ ਨੂੰ ਫਿਰਦੀ ਸੀ, ਪਰ ਉੱਧਰ ਹੀ ਬੰਦੇ ਦੇ ਵੱਲੋਂ ਵੀ ਅੱਗੋਂ ਵੱਡਾ ਕਾਂਡ ਕਰ ਦਿੱਤਾ ਗਿਆ। ਜਿਵੇਂ ਇਸ ਦੇ ਵੱਲੋਂ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ ਤਾਂ ਅੱਗੋਂ ਉਸ ਦੇ ਵੱਲੋਂ ਵੀ ਥੱਪੜਾਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ। ਵੇਖੋ, ਸੁਨਿਆਰੇ ਦੀ ਦੁਕਾਨ ਤੇ ਵੱਡਾ ਕਾਂਡ ਕਰਨ ਪਹੁੰਚੀ ਇਸ ਬੀਬੀ ਜਿਸ ਨੇ ਮੂੰਹ ਬੰਨਿਆ ਹੋਇਆ ਸੀ, ਪਰ ਜਿਵੇਂ ਅੱਖਾਂ ਦੇ ਵਿੱਚ ਸੁਨਿਆਰੇ ਦੀ ਮਿਰਚਾਂ ਪਾਉਂਦੀ ਹੈ ਤਾਂ ਅੱਗੋਂ ਸੁਨਿਆਰਾ ਵੀ ਇਸ ਨੂੰ ਦਬੋਚ ਲੈਂਦਾ ਹੈ ਤੇ ਥੱਪੜ ਤੇ ਥੱਪੜ ਸਿੱਟਣੇ ਸ਼ੁਰੂ ਕਰ ਦਿੰਦਾ ਹੈ। ਉਹ ਸੁਨਿਆਰੇ ਦੀ ਦੁਕਾਨ ਤੇ ਆਈ ਇਹ ਬੀਬੀ ਕਿਵੇਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਵੱਡੀ ਵਾਰਦਾਤ ਕਰਨ ਨੂੰ ਫਿਰਦੀ ਸੀ, ਪਰ ਉੱਧਰ ਹੀ ਬੰਦੇ ਦੇ ਵੱਲੋਂ ਵੀ ਅੱਗੋਂ ਵੱਡਾ ਕਾਂਡ ਕਰ ਦਿੱਤਾ ਗਿਆ। ਜਿਵੇਂ ਇਸ ਦੇ ਵੱਲੋਂ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ ਤਾਂ ਅੱਗੋਂ ਉਸ ਦੇ ਵੱਲੋਂ ਵੀ ਥੱਪੜਾਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ। ਵੇਖੋ, ਸੁਨਿਆਰੇ ਦੀ ਦੁਕਾਨ ਤੇ ਵੱਡਾ ਕਾਂਡ ਕਰਨ ਪਹੁੰਚੀ ਇਸ ਬੀਬੀ ਜਿਸ ਨੇ ਮੂੰਹ ਬੰਨਿਆ ਹੋਇਆ ਸੀ, ਪਰ ਜਿਵੇਂ ਅੱਖਾਂ ਦੇ ਵਿੱਚ ਸੁਨਿਆਰੇ ਦੀ ਮਿਰਚਾਂ ਪਾਉਂਦੀ ਹੈ ਤਾਂ ਅੱਗੋਂ ਸੁਨਿਆਰਾ ਵੀ ਇਸ ਨੂੰ ਦਬੋਚ ਲੈਂਦਾ ਹੈ ਤੇ ਥੱਪੜ ਤੇ ਥੱਪੜ ਸਿੱਟਣੇ ਸ਼ੁਰੂ ਕਰ ਦਿੰਦਾ ਹੈ। ਉਹ ਸੁਨਿਆਰੇ ਦੀ ਦੁਕਾਨ ਤੇ ਆਈ ਇਹ ਬੀਬੀ ਕਿਵੇਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਵੱਡੀ ਵਾਰਦਾਤ ਕਰਨ ਨੂੰ ਫਿਰਦੀ ਸੀ, ਪਰ ਉੱਧਰ ਹੀ ਬੰਦੇ ਦੇ ਵੱਲੋਂ ਵੀ ਅੱਗੋਂ ਵੱਡਾ ਕਾਂਡ ਕਰ ਦਿੱਤਾ ਗਿਆ। ਜਿਵੇਂ ਇਸ ਦੇ ਵੱਲੋਂ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ ਤਾਂ ਅੱਗੋਂ ਉਸ ਦੇ ਵੱਲੋਂ ਵੀ ਥੱਪੜਾਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ। ਵੇਖੋ, ਸੁਨਿਆਰੇ ਦੀ ਦੁਕਾਨ ਤੇ ਵੱਡਾ ਕਾਂਡ ਕਰਨ ਪਹੁੰਚੀ ਇਸ ਬੀਬੀ ਜਿਸ ਨੇ ਮੂੰਹ ਬੰਨਿਆ ਹੋਇਆ ਸੀ, ਪਰ ਜਿਵੇਂ ਅੱਖਾਂ ਦੇ ਵਿੱਚ ਸੁਨਿਆਰੇ ਦੀ ਮਿਰਚਾਂ ਪਾਉਂਦੀ ਹੈ ਤਾਂ ਅੱਗੋਂ ਸੁਨਿਆਰਾ ਵੀ ਇਸ ਨੂੰ ਦਬੋਚ ਲੈਂਦਾ ਹੈ ਤੇ ਥੱਪੜ ਤੇ ਥੱਪੜ ਸਿੱਟਣੇ ਸ਼ੁਰੂ ਕਰ ਦਿੰਦਾ ਹੈ। ਉਹ ਸੁਨਿਆਰੇ ਦੀ ਦੁਕਾਨ ਤੇ ਆਈ ਇਹ ਬੀਬੀ ਕਿਵੇਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਵੱਡੀ ਵਾਰਦਾਤ ਕਰਨ ਨੂੰ ਫਿਰਦੀ ਸੀ, ਪਰ ਉੱਧਰ ਹੀ ਬੰਦੇ ਦੇ ਵੱਲੋਂ ਵੀ ਅੱਗੋਂ ਵੱਡਾ ਕਾਂਡ ਕਰ ਦਿੱਤਾ ਗਿਆ। ਜਿਵੇਂ ਇਸ ਦੇ ਵੱਲੋਂ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ ਤਾਂ ਅੱਗੋਂ ਉਸ ਦੇ ਵੱਲੋਂ ਵੀ ਥੱਪੜਾਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ। ਵੇਖੋ, ਸੁਨਿਆਰੇ ਦੀ ਦੁਕਾਨ ਤੇ ਵੱਡਾ ਕਾਂਡ ਕਰਨ ਪਹੁੰਚੀ ਇਸ ਬੀਬੀ ਜਿਸ ਨੇ ਮੂੰਹ ਬੰਨਿਆ ਹੋਇਆ ਸੀ, ਪਰ ਜਿਵੇਂ ਅੱਖਾਂ ਦੇ ਵਿੱਚ ਸੁਨਿਆਰੇ ਦੀ ਮਿਰਚਾਂ ਪਾਉਂਦੀ ਹੈ ਤਾਂ ਅੱਗੋਂ ਸੁਨਿਆਰਾ ਵੀ ਇਸ ਨੂੰ ਦਬੋਚ ਲੈਂਦਾ ਹੈ ਤੇ ਥੱਪੜ ਤੇ ਥੱਪੜ ਸਿੱਟਣੇ ਸ਼ੁਰੂ ਕਰ ਦਿੰਦਾ ਹੈ।